ਦੇਖੋ ਉਹ ਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਜੀ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜਨਾਬ? ਹੋਰ ਸਭ ਕਿੱਦਾਂ, ਘਰ ਪਰਿਵਾਰ ਵਧੀਆ? ਅੱਜ ਫਿਰ ਆਪਾਂ ਮਾਲਾ ਹੀ ਜਾਣਾ ਫਿਰ,
अभी मजा आएगा ना भिड़ो।
ਠੀਕ ਹੈ ਨਾ? ਕਿਉਂਕਿ ਕੰਟੈਂਟ ਸਾਰਾ ਮਾਲਾ ਦੇ ਵਿੱਚ ਹੀ ਆ ਹਜੇ, ਫੂਲ ਕੋਈ ਕੰਟੈਂਟ ਨਹੀਂ ਹੈਗਾ, ਕਿਉਂਕਿ ਫੂਲ ਵਾਲੇ ਤਾਂ ਆਪ ਬਲੌਗ ਬਣਾਉਣ ਮਾਲਾ ਹੀ ਆਉਂਦੇ, ਤੁਹਾਨੂੰ ਪਤਾ ਹੀ ਹੈ। ਹੁਣ ਇਹਨਾਂ ਨੇ ਆਪਣੀ ਮਾਸੀ ਲੈਂਦੀ ਸੀਗੀ, ਮੇਰੇ ਖਿਆਲ ਨਾਲ ਘੱਟ ਤੋਂ ਘੱਟ 100 ਸਾਲ ਉਮਰ ਹੋਣੀ ਉਹਦੀ।
ਹਾਂਜੀ। ਹਾਂ, ਨਹੀਂ 100 ਤਾਂ ਨਹੀਂ, ਉੱਦਾਂ ਜਿੱਦਾਂ ਸਿਆਣੇ ਜ਼ਿਆਦਾ ਲੱਗਦੇ ਆ।
ਉਹ ਤੋਂ ਬੋਲ ਵੀ ਨਹੀਂ ਸੀ ਹੁੰਦਾ, ਉਹਦੀ ਆਵਾਜ਼ ਤਾਂ ਤਤਲਾਉਂਦੀ ਸੀ ਵਿਚਾਰੀ ਦੀ, ਵੀ ਹੁਣ ਵੀ ਗਈ, ਹੁਣ ਵੀ ਗਈ।
ਹੂੰ ਹੂੰ।
ਬਹੁਤ ਜ਼ਿਆਦਾ ਬਜ਼ੁਰਗ ਸੀਗੀ ਉਹ। ਨੇਤਰਾ ਨੂੰ ਲਿਆਇਆ ਇੱਥੇ ਮਾਲਾ, ਇਹਨਾਂ ਨੇ ਨਾ ਉਹਦਾ ਵਿਚਾਰੀ ਦਾ ਉਹ ਜਲੂਸ ਕੱਢਿਆ ਇੱਥੇ, ਮੈਂ ਕਹਿੰਦਾ ਗੱਲਾਂ ਹੀ ਛੱਡ ਦੋ।
ਅੱਛਾ ਜੀ। ਵਿੱਚ ਕਈਆਂ ਨੇ comment ਵੀ ਕੀਤੇ, ਕਹਿੰਦੇ ਜਿਹੜੀ ਇਹਨਾਂ ਦੀ ਮਾਸੀ ਆ ਉਹਨਾਂ ਦਾ ਵੀ ਰੱਬ ਰੂਪ ਹੀ ਲੱਗਦੀ ਆ, ਵੀ ਚੰਗੇ ਲੱਗਦੇ ਆ, ਵੀ ਪਰਮਾਤਮਾ ਮੰਨਣ ਵਾਲੇ ਲੱਗਦੇ ਆ।
ਹਾਂ ਹਾਂ, ਪਰ ਇਹਨਾਂ ਨੇ ਨਾ ਉਹ ਪਰ ਦਿਹਾੜੀ ਰਹੀ, ਪਤਾ ਨਹੀਂ 2 ਦਿਨ ਰਹੀ ਆ, ਉਹ ਹੱਥੇ ਜੋੜਨ ਲੱਗ ਗਏ ਵੀ ਨੇਤਰਾ ਮੈਨੂੰ ਛੱਡੇ ਆ, ਨੇਤਰਾ ਮੈਨੂੰ ਛੱਡੇ ਆ। ਉਹ ਜਿਹੜੀ ਹਰੇ ਵਾਲੀ ਆਂਟੀ ਇਹਨਾਂ ਦੇ ਆਉਂਦੀ ਹੈ ਨਾ, ਹਰੀ ਹੁਰੀ ਜਿਹੜੀ ਆਂਟੀ ਇਹਨਾਂ ਦੇ ਆਉਂਦੀ ਹੈ, ਉਹਨੇ ਉਹ ਮਾਸੀ ਦਾ ਨਾ ਪੂਰਾ ਐਨ ਜਲੂਸ ਕੱਢਿਆ ਰੱਜ ਕੇ।
ਹਾਂ, ਬਹੁਤ ਟੀਚਰਾਂ ਕਰਦੀ ਸੀਗੀ ਉਹਨੂੰ।
ਹਾਂ, ਕਦੇ ਤਾਂ ਉਹਨੂੰ ਕਿਹਾ ਕਰੇ ਤੇਰੇ ਕੁੱਤਾ ਦੰਦ ਚੱਕ ਕੇ ਲੈ ਗਿਆ, ਠੀਕ ਆ, ਉਹ ਕੁੱਤਾ ਹੀ ਮਰ ਗਿਆ, ਠੀਕ ਆ।
ਹੂੰ। ਹਾਂਜੀ। ਹਾਂ, ਏਦਾਂ ਬੋਲਦੀ ਸੀਗੀ।
ਫਿਰ ਕਹਿੰਦਾ ਕਰਨਾ ਚੱਲ ਠੀਕ ਆ ਕੁੜੀਏ, ਤੂੰ ਜਾ ਆਪਦੇ ਸਹੁਰੀ, ਠੀਕ ਆ।
ਹੂੰ। ਬਸ ਤਾਂ।
ਕਦੇ ਇੱਥੇ ਜਿਹੜਾ ਨਾ ਭਾਈ ਆਇਆ ਨੇਤਰ ਹੋਣਾ ਬੁੜਾ ਆ, ਉਹ ਚੱਲ ਜੀਜਾ ਹੀ ਲੱਗਦਾ ਸੀ, ਬੁੜੀ ਦਾ ਜੀਜਾ ਹੀ ਲੱਗਦਾ ਸੀ, ਕਦੇ ਇਹਦੇ ਉੱਪਰ ਘੋੜੀਆਂ ਗਾਇਆ ਕਰਨ, ਠੀਕ ਹੈ, ਤੇ ਜੀਜਾ ਸਾਲੀ ਦੀਆਂ ਬੋਲੀਆਂ ਪਾਉਣ ਜਾਣ ਕੇ।
ਹਾਂਜੀ। ਹੂੰ। ਵੀ ਜਾਣ ਕੇ ਟੀਚਰਾਂ ਕਰਦੀ ਸੀ ਵੀ ਤੁਹਾਨੂੰ ਸ਼ਰਮ ਨਹੀਂ ਆਉਂਦੀ? ਇੱਕ ਤਾਂ ਤੁਸੀਂ ਉਹਨੂੰ ਆਪਣੇ ਘਰ ਲੈ ਕੇ ਆਏ ਆ, ਉਹਦਾ ਇੱਜ਼ਤ ਮਾਨ ਤਾਂ ਕੀ ਕਰਨਾ, ਉੱਪਰ ਦੀ ਤੁਸੀਂ ਉਹਨੂੰ ਤੰਗ ਕਰਨ ਲੱਗੇ ਹੋ।
ਹਾਂ
ਤਾਂ ਹੀ ਉਹ ਬਾਰ-ਬਾਰ ਕਹੀ ਗਈ ਨੇਤਰ ਨੂੰ ਵੀ ਮੈਨੂੰ ਛੱਡਿਆ। ਫਿਰ ਨੇਤਰ ਕਹੇ ਕੀ ਗੱਲ ਮਾਸੀ, ਤੈਂ ਕਾਹਤੇ ਜਾਣਾ, ਤੇਰਾ ਜੀ ਨਹੀਂ ਕਰ ਲੱਗਦਾ, ਤੇਰੀਆਂ ਨੋਹਾਂ ਤੇਰੀ ਸੇਵਾ ਨਹੀਂ ਕਰਦੀਆਂ, ਤਾਂ ਤੂੰ ਜਾਣਾ, ਵੀ ਤੂੰ ਰਹਿ ਲੈ ਹੋਰ ਦਿਨ ਹੋਰ।
ਹਾਂ,
ਪਰ ਨਹੀਂ, ਉਹ ਕਹਿੰਦੀ ਮੈਨੂੰ ਛੱਡਿਆ, ਮੈਂ ਨਹੀਂ ਕਹਿੰਦੀ ਰਹਿਣਾ, ਮੈਂ ਤਾਂ ਕਹਿੰਦੀ ਜਿੱਦਣ ਵਿਆਹ ਹੋਊਗਾ ਉਸੇ ਦਿਨ ਆ ਜਾਊਂਗੀ, ਸਵੇਰ ਨੂੰ, ਸ਼ਾਮ ਨੂੰ ਕਹਿੰਦੀ ਮੁੜ ਜਾਊਂਗੀ, ਤੇ ਪਰ ਤੂੰ ਮੈਨੂੰ ਛੱਡਿਆ
ਉਹਨੇ ਮੈਨੂੰ ਲੱਗਦਾ ਵਿਆਹ ਵਾਲੇ ਦਿਨ ਵੀ ਨਹੀਂ ਆਉਣਾ, ਜਿਸ ਹਿਸਾਬ ਨਾਲ ਨਾ ਉਹਦੇ ਨਾਲ ਕੀਤੀ ਆ।
ਵੀ ਨਹੀਂ ਅੱਜ ਤਾਂ ਇਹਨੂੰ। ਹਾਂਜੀ। ਹੂੰ।
ਇੱਕ ਤਾਂ ਹੁੰਦਾ ਚੱਲ ਬੰਦਾ ਆਪ ਟੀਚਰ ਮਖੌਲ ਕਰਦਾ, ਜਿਹੜੀ ਕੰਮ ਕਰਨ ਵਾਲੀ ਆ ਉਹ ਤੋਂ ਟੀਚਰਾਂ ਕਰਵਾਈਆਂ ਉਹਨਾਂ ਨੇ।
ਹਾਂਜੀ। ਕਰਵਾਈਆਂ ਕੌਣ ਤਾਂ ਰੋਕ ਟੋਕ ਕਰਦੇ ਹੀ ਨਹੀਂ ਇਹ।
ਹਾਂ, ਸੁੱਖੋ ਬੈਠ ਕੇ ਕੋਲੇ ਤਾੜੀਆਂ ਮਾਰਿਆ ਕਰੇ, ਕਦੇ ਨੇਤਰ ਹੱਸਿਆ ਕਰੇ, ਕਦੇ ਕੁੜੀ ਦੱਸਿਆ ਕਰਨ, ਕਦੇ ਨੂੰ ਕੁਛ ਦੱਸਿਆ ਕਰਨ।
ਹੂੰ।
ਹੈ
ਆਪਣੇ ਚਿੱਤੇ ਤਾਂ ਆਪਣਾ ਇਹ ਕੰਟੈਂਟ ਭਾਲਦੇ ਸੀਗੇ, ਪਰ ਅਗਲੇ ਨੂੰ ਕਿੰਨਾ ਕਿੱਦਾਂ ਮਹਿਸੂਸ ਹੁੰਦਾ ਹੈ, ਹਨਾ?
ਮੈਂ ਕਹਿੰਦਾ ਅੰਦਰ ਦਸੀਸਾ ਦਿੰਦੀ ਹੋਣੀ ਆ ਉਹ।
ਤੇ ਅੰਦਰ ਹੋਰ ਵੀ ਦੱਸ ਮੈਨੂੰ ਸਿਆਣੀ ਬੇਣ ਵੀ ਤੁਸੀਂ ਉਹਦੇ ਵੀ ਬਜ਼ੁਰਗ ਹੋਣ ਦਾ ਤਾਂ ਮਾੜਾ ਮੋਟਾ ਲਿਹਾਜ਼ ਕਰ ਲਓ, ਵੀ ਤੁਹਾਡੇ ਸਾਰਿਆਂ ਤੋਂ ਵੱਡੀ ਆ ਉਮਰ ਦੀ ਆ, ਹੈ ਵੀ ਤੁਸੀਂ ਉਹਨੂੰ ਏਦਾਂ ਤੰਗ ਕੀਤਾ ਪਿਆ ਹੈ। ਤਾਂ ਹੀ ਮੈਨੂੰ ਲੱਗਦਾ 2 ਦਿਨ ਨਹੀਂ ਉਹ ਇਹਨਾਂ ਦੇ ਰਹੀ, ਇੱਕ ਦਿਨ ਮਸੀ ਇੱਕ ਦਿਹਾੜੀ ਮਸੀ ਰਹੀ ਹੋਣੀ ਆ।
ਹੁਣ ਵੀ, ਹਾਂ, ਹੁਣ ਵੀ ਦੇਖ ਲਾ,
ਕੱਲ੍ਹ ਮਾਸੀ ਨੇ ਲਲਾ ਲਲਾ ਕਰਤੀ, ਹਮ ਜਾਏਂਗੇ ਜੀ, ਹਮ ਜਾਏਂਗੇ, ਬਥੇਰੀ ਰੋਕੀ ਉਹ, ਉਹਦੇ ਸਹੁਰੇ ਛੱਡਿਆ ਫਿਰ ਮੈਂ।
ਹੂੰ।
ਕਹਿੰਦਾ ਕੱਲ ਦੀ ਮਾਸੀ ਨੇ ਕਹਿੰਦਾ ਲਾ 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 ਕੀਤੀ ਸੀਗੀ, ਹਿੰਦੀ ਵਿੱਚ ਦੱਸਦਾ, ਤੇ ਤੇ ਮੈਂ ਉਹਨੂੰ ਸਹੁਰੇ ਛੱਡਿਆ ਆ, ਦੱਸ।
ਹੂੰ। ਅੱਛਾ।
ਮੈਂ ਉਹਨੂੰ ਉਹਦੇ ਸਹੁਰੇ ਛੱਡਿਆ ਆ, ਦੱਸ।
ਉਹਦੇ ਸਹੁਰੇ ਉਦਾਂ ਕਿ ਵੀ ਮਾਸੀ ਦੇ ਪਿੰਡ ਛੱਡਿਆ ਆ।
ਹਾਂ, ਤਰੀਕਾ ਤੇਰਾ ਕਿਹੜਾ ਬੋਲਣ ਦਾ ਹੈ? ਤੈਂ ਬੁੜਾ ਨਹੀਂ ਹੋਣਾ ਤਾਂ ਸੁੱਖੋ ਭੈਣ ਜੀ ਨੇ ਬੁੜੀ ਨਹੀਂ ਹੋਣੀ।
ਆ
ਜਿਹੜਾ ਤੂੰ ਸਿਆਣੇ ਬੈਣ ਦਾ ਮਜ਼ਾਕ ਉਡਾਇਆ ਨਾ, ਸਭ ਤਾਂ ਬਹੁਤ ਦੁੱਖ ਲੱਗਾ।
ਹੋਰ ਕਰਦਾ ਤਾਂ ਆਪਣੇ ਆਪ ਨੂੰ ਏਦਾਂ ਜਿੱਦਾਂ ਅਮਰ ਫਲ ਖਾ ਕੇ ਬੈਠਾ ਹੁੰਦਾ ਵੀ ਇਹਨੇ ਕਦੇ ਬੁੜਾ ਹੀ ਨਹੀਂ ਹੋਣਾ ਹੈਗਾ, ਵੀ ਜਾਂ ਆਹ ਉਮਰ ਵਿੱਚ ਨਹੀਂ ਤੇ ਆਣਾ ਹੈਗਾ।
ਹਾਂ
ਵੀ ਸਹੁਰੇ ਕੀ ਹੁੰਦਾ ਵੀ ਮਾਸੀ ਨੂੰ ਮੈਂ ਉਹਦੇ ਸਹੁਰੇ ਛੱਡਿਆ, ਸਿੱਧਾ ਕਹਿ ਵੀ ਮਾਸੀ ਨੂੰ ਮੈਂ ਮਾਸੀ ਦੇ ਪਿੰਡ ਛੱਡਿਆ।
ਦੱਸ,
ਸਹੁਰੇ ਪਿੰਡੇ ਹੁੰਦੇ ਆ। ਹੁਣ ਐਡੀ ਉਹਦੀ ਉਮਰ ਹੋ ਗਈ, ਸਹੁਰਾ ਲਫ਼ਜ਼ ਚੰਗਾ ਲੱਗਦਾ? ਜਿੱਥੇ ਬੰਦਾ ਵਿਆਹਿਆ ਜਾਂਦਾ ਆਪਣਾ ਹੀ ਪਿੰਡ ਹੋ ਜਾਂਦਾ ਹੈ। ਫਿਰ ਆ ਸੁੱਖੋ ਆਪਣੇ ਸਹੁਰੇ ਰਹਿੰਦੀ ਆ, ਜਾਣੀ ਆਪਣੇ ਪਿੰਡ 'ਚ ਨਹੀਂ ਰਹਿੰਦੀ, ਸੁੱਖੋ ਸਹੁਰੇ ਰਹਿੰਦੀ ਆ।
ਸਹੁਰੇ ਰਹਿੰਦੀ ਫਿਰ ਹੋ ਕੇ। ਮੈਂ ਤਾਂ ਕਹਿੰਦਾ ਜੇ ਉਹਦੇ, ਮੈਂ ਤਾਂ ਕਹਿੰਦਾ ਉਹਦੇ ਮੁੰਡੇ ਨਾ ਜੇ ਚੰਗੇ ਹੋਣ ਤਾਂ ਉਹਨੂੰ ਮੁੜ ਕੇ ਭੇਜਣ ਹਨਾ।
ਬੇਅਕਲ ਟੱਬਰ ਨਾ ਹੋਵੇ ਤਾਂ ਭੇਜਿਆ ਨਾ, ਸਹੀ ਗੱਲ ਆ, ਹਾਂਜੀ।
ਜਿਸ ਹਿਸਾਬ ਨਾਲ ਉਹਨਾਂ ਵਿਚਾਰੀ ਉਹ ਮਾਤਾ ਦੀ ਨਾ ਬਜ਼ੁਰਗ ਦੀ ਇਹਨਾਂ ਨੇ ਇੱਥੇ ਦੁਰਦਸ਼ਾ ਕੀਤੀ, ਟੀਚਰਾਂ ਕੀਤੀਆਂ, ਮਖੌਲ ਕੀਤੇ, ਉਹ ਸਾਗ ਵੀ ਇਹਦੇ ਘੋਟਣੇ ਹੀ ਫਰਵਾਏ ਉਤੋਂ ਸਾਗ ਦੇ ਵਿੱਚ।
ਹੂੰ ਹੂੰ ਨਹੀਂ ਤਾਂ ਉਹ ਕਹਿੰਦਾ ਸੀਗਾ ਛੋਟਾ ਚਤਰਾ, ਕਹਿੰਦਾ ਲੱਗਦਾ ਮਾਸੀ ਤਾਂ ਚੱਲੀ ਵੀ ਆਪਾਂ ਇਹਨੂੰ ਛੇੜਦੇ ਰਹਿੰਦੇ ਆ, ਮਜ਼ਾਕ ਕਰਦੇ ਰਹਿੰਦੇ ਆ, ਤਾਂ ਚੱਲੀ, ਬਾਕੀ ਤਾਂ ਚੱਲੀ ਆ ਉਹ।
ਆਪਦੇ ਕਹਿੰਦਾ ਸਹੁਰੇ ਕਹਿੰਦਾ ਹੱਥ ਨਹੀਂ ਲਾਉਂਦੀ, ਕਹਿੰਦਾ ਇੱਥੇ ਆ ਕੇ ਜੀਜੇ ਦੇ ਪਿੰਡ ਕਹਿੰਦਾ ਆ ਕੇ ਸਾਗ 'ਚ ਘੋਟਣਾ ਫੇਰਦੀ ਆ।
ਦੋਸਤਾਂ ਵੀ ਜੀਜੇ ਦੇ ਪਿੰਡ ਤੂੰ ਉਦਾਂ ਕਹਿ ਵੀ ਆਪਣੇ ਭਾਂਜੇ ਦੇ ਪਿੰਡ, ਵੀ ਆਪਣੇ ਸਾਡੇ ਕੋਲ ਆ ਕੇ ਜੀਜਾ ਲਫ਼ਜ਼ ਜ਼ਰੂਰ ਨਾਲ ਲਾਣਾ ਤੁਸੀਂ।
ਹੈ ਹੈ ਹਾਂ ਹਾਂ,
ਅਸਲ ਦੇ ਵਿੱਚ ਇਹਨਾਂ ਨੂੰ ਐ ਵੀ ਜਿੱਦਾਂ ਸਾਡੇ ਦਿਮਾਗ ਦੇ ਵਿੱਚ ਗੰਦਗੀ ਭਰੀ ਆ ਨਾ, ਹਰ ਟਾਈਮ ਇਹ ਸੁੱਖੋ ਦੇ ਨਾਲ ਟੀਚਰਾਂ ਮਖੌਲਾਂ ਕਰਦੇ ਰਹਿੰਦੇ ਐਂ ਦੇ ਵੀ ਸਾਡੇ ਨਿਆਣੇ ਜ਼ਬਾਨ ਆ ਜਾਂ ਸਾਡੀ ਕੁੜੀ ਵੀ ਵਿਆਹੀ ਗਈ ਆ, ਵੀ ਬੱਚਿਆਂ ਦੇ ਉੱਤੇ ਇੱਧਰ ਕੀ ਅਸਰ ਪੈਂਦਾ, ਜਦ ਕਿ ਇਹਨਾਂ ਦੇ ਘਰ ਖੁਦ ਦੋ ਛੋਟੇ ਛੋਟੇ ਹਜੇ ਬੱਚੇ ਹੈਗੇ। ਚੱਲ ਜੇ jasmine ਵਿਆਹ ਹੋ ਗਈ, ਉਹ ਜਿਹੜੀ ਵਿੱਕੀ ਦੀ ਕੁੜੀ ਤੇ ਉਹ ਕਰਨ ਉਹ ਕਿਤੇ ਬਹੁਤ ਵੱਡਾ ਹੋ ਗਿਆ ਆ। ਸਹੀ ਗਲਤ ਦਾ ਉਹਨੂੰ ਹਜੇ ਕੀ ਪਤਾ, ਜਿਹੜਾ ਤੂੰ ਹੁਣੇ ਉਹਨੂੰ ਚੋਲੇ ਮਖੌਲੇ ਕਰਦਾ ਰਹਿੰਦਾ ਸੁੱਖੋ ਨੂੰ।
ਸਾਨੂੰ ਤਾਂ ਯਾਰ ਅਸਲ ਦੱਸੀ ਗੱਲ ਨਾ, ਸਾਨੂੰ ਤਾਂ ਯਾਰ ਬਹੁਤ ਬੁਰਾ ਲੱਗਿਆ।
ਉਹੀ ਗੱਲ ਦਾ ਇਹ ਉਹਦੇ ਤੇ ਲਾਉਂਦੇ ਆ ਤਵਾ।
ਤੈਨੂੰ ਮੈਂ ਗੱਲ ਦੱਸਾਂ ਵੀ ਜਿੱਦਾਂ ਇਹਨਾਂ ਟੀਚਰਾਂ ਮਖੌਲਾ ਕੀਤੀ ਇਹਨਾਂ ਨੂੰ, ਖਾਸ ਕਰਕੇ ਉਹ ਬੁੜੀ ਤੋਂ ਕਹਾਇਆ। ਉਹ ਬੁੜੀ ਦੇਖੋ ਤੁਸੀਂ ਇੰਨਾ ਉਹਨੇ ਜਿੱਦਾਂ ਮਤਲਬ ਨਾ ਸਾਰੇ ਟੱਬਰ ਦੇ ਉੱਪਰ, ਫੈਮਿਲੀ ਦੇ ਉੱਪਰ ਮੂੰਹ ਪਾਇਆ, ਇਹਨਾਂ ਜਵਾਈ ਨੂੰ ਵੀ ਗਲਤ ਬੋਲਦੀ ਆ, ਸਾਰਿਆਂ ਨੂੰ ਗਲਤ ਬੋਲਦੀ ਆ। ਚਲੋ ਇਹਨਾਂ ਦੀ ਮਰਜ਼ੀ ਆ, ਉਹ ਸਾਡੇ ਤੇ ਕੋਈ ਨਹੀਂ ਹੈਗਾ ਨਾ।
ਵੀ ਆਪ ਕਹਾਈ ਜਾਣ ਪ੍ਰਾਹੁਣਿਆਂ ਨੂੰ ਆਪਣੇ, ਜਿਹੜਾ ਇਹਨਾਂ ਦੇ ਘਰ ਕਦੇ ਕਦੇ ਆਂਦਾ, ਉਹ ਤੋਂ ਕਾਹਤੇ ਖਾਂਦੇ ਆ?
ਹਾਂ ਹਾਂ ਹਾਂ, ਬਾਕੀ ਸਿਆਣੀ ਬਿਆਣੀ ਤੁਸੀਂ ਉਹਦੀ ਤਾਂ ਮਾੜੀ ਹੋਈ, ਜਿੱਦਾਂ ਤੁਹਾਡੀ ਮਾਂ ਦੀ ਭੈਣ ਹੈ, ਤੁਹਾਡੀ ਮਾਂ ਲੱਗੀ, ਮਾਂ ਸਮਝ ਕੇ ਲੈ ਗਿਆ, ਪਰ ਨਹੀਂ ਤੂੰ ਕਾਹਤੇ ਲੈ ਗਿਆ ਸੀ ਪਤਾ ਨਹੀਂ ਦੱਸੀ।
ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਨਾਲ ਹੋਰ ਤਾਂ ਸਾਰਾ ਟੁੱਟਿਆ ਪਿਆ ਸ਼ਰੀਕਾ ਭਾਈ।
ਤੂੰ ਇੱਕ ਸਿਰਫ ਕੰਟੈਂਟ ਬਣਾਉਣ ਖਾਤਰ ਲੈ ਕੇ ਆਇਆ ਸੀਗਾ ਵੀ ਕੋਈ ਨਾ ਕੋਈ ਸਾਡੇ ਘਰ ਦੇ ਵਿੱਚ ਹਰ ਟਾਈਮ ਆਇਆ ਰਵੇ, ਉਹਦੇ ਨਾਲ ਸਾਨੂੰ ਰੋਟੀ ਪਾਣੀ ਦੁਖਦਾ ਨਹੀਂ, ਸਿਰਫ ਇੱਕ ਕੀ ਹੈ ਬਲੌਗ ਬਣਦਾ ਰਹੇ। ਆਇਆ ਤੁਹਾਡੀਆਂ ਗੱਲਾਂ ਬਾਤਾਂ। ਬਾਕੀ ਬਈ ਸ਼ਰਮ ਕਰਿਆ ਕਰੋ, ਸਿਆਣੇ ਬਿਆਣੇ ਬੰਦੇ ਦੀ ਇੱਜ਼ਤ ਕਰਨਾ ਸਿੱਖੋ, ਠੀਕ ਨਹੀਂ? ਜਿੱਦਾਂ ਤੁਸੀਂ ਉਹਦੇ ਨਾਲ ਕੀਤਾ।
ਹੁਣ ਮਾਮੀ ਜੇ ਸਿਆਣੇ ਦੀ ਇੱਜ਼ਤ ਨਹੀਂ ਕਰਦੇ, ਮਾਮੀ ਨੂੰ ਕਿਹੜਾ ਬਹੁਤ ਇਹਨਾਂ ਨੇ ਛਤਨੀ ਚਾੜ ਬਿਠਾਇਆ ਵੀ ਲੈ ਵੀ ਮਾਮੀ ਬਹਿ ਜਾ ਤੂੰ ਹੁਣ ਕੁਰਸੀ ਤੇ, ਕੱਪੜੇ ਐਨ ਲੀੜਾ ਵਧੀਆ ਪਾ ਕੇ ਨਾ ਤਿਆਰ ਤੀ ਕੁਰਸੀ ਤੇ ਬਹਿ ਜਾ ਨਾ।
ਹਾਂ
ਉਹ ਆਪ ਕੰਮ ਨੂੰ ਠੋਕੀ ਪਈ ਆ। ਕਈਆਂ ਨੇ ਕਮੈਂਟ ਕੀਤਾ, ਕਹਿੰਦੇ ਸੰਦੀਪ ਤੇ ਸੁੱਖੋ ਕੰਮੇ ਨਹੀਂ ਕਰਦੀ ਹੈਗੀ, ਕਮੈਂਟ ਚੱਕਿਆ ਵੀ ਆ ਮੈਂ ਇਹ ਵਾਲਾ।
ਹਾਂ,
ਉਹ ਮੇਰਾ ਪੁੱਤ ਬਣ ਗਏ, ਕਦੇ ਮੈਨੂੰ ਵੀਰ ਬਣਾ ਲੈਂਦੀ, ਕਦੇ ਪੁੱਤ ਬਣਾ ਲੈਂਦੀ। ਇਹਨੂੰ ਭਜਾ ਉੱਤੇ ਬੱਕਰੇ ਬਰਾਗ ਨੇ ਖਾ ਜਾਣੇ ਓਏ।
ਤੇ ਕਹਿੰਦੇ
ਅੱਜ ਕਹਿੰਦਾ ਸਵੇਰ ਦੀ ਮਾਮੀ ਨੇ, ਉਹ ਕਦੇ ਕਹਿੰਦਾ ਮੈਨੂੰ, ਕਦੇ ਮੈਨੂੰ ਪੁੱਤ ਬਣਾ ਦਿੰਦੀ ਆ, ਕਦੇ ਮੈਨੂੰ ਕਹਿੰਦੀ ਵੀਰ ਬਣ ਕੇ ਮੇਰਾ ਮੈਨੂੰ ਛੱਡਿਆ, ਠੀਕ ਆ। ਉਹ ਯਾਰਾ ਕਹਿਣਾ ਹੀ ਛੱਡਿਆ, ਤੁਸੀਂ ਉਹਨੂੰ ਜਿੱਦੇ ਲੈ ਕੇ ਆਏ ਆ, ਤੁਸੀਂ ਉਹਨਾਂ ਕਿਆ ਕਰਦੇ ਆ? ਆ comment ਵੀ ਆਇਆ।
ਹਾਂ, comment ਆਇਆ।
comment ਵੀ ਆਇਆ, ਤੁਸੀਂ ਉਹ ਸੱਤਿਆਨਾਸ਼ ਮਾਰ ਕੇ ਰੱਖਿਆ ਪਿਆ, ਚੁੱਲ੍ਹੇ ਤੱਕ ਲਪਵਾਏ ਤੁਸੀਂ ਉਹ ਤੋਂ ਵਿਚਾਰੀ ਤੋਂ। ਰੋਟੀਆਂ ਚੁੱਲ੍ਹੇ ਤੇ ਲਹਾਉਂਦੇ ਰਹੇ ਮੱਕੀ ਦੀਆਂ, ਸਾਗ ਬਣਵਾਉਂਦੇ ਰਹੇ ਚੁੱਲ੍ਹੇ ਦੇ ਉੱਪਰ, ਠੀਕ ਆ। ਸੰਗ ਕਰੋ ਯਾਰ, ਜੇ ਦੋ ਦਿਨ ਰਿਸ਼ਤੇਦਾਰ ਤੁਹਾਡੇ ਘਰੇ ਆਏ ਗਿਆ ਮਜਬੂਰੀ ਕਰਕੇ, ਤਾਂ ਤੁਸੀਂ ਉਹਦੇ ਨਾਲ ਆਹ ਕੁਛ ਕਰਦੇ ਆ। ਜਦੋਂ ਤੁਸੀਂ ਉੱਥੇ ਪਹਾੜਾਂ ਵਿੱਚ ਜਾਂਦੇ ਸੀਗੇ ਧੱਕੇ ਖਾਣ, ਉਦੋਂ ਉਹ ਉੱਥੇ ਤੁਹਾਨੂੰ ਖਿਲਾਉਂਦੀ ਸੀ ਆਪ ਬਣਾ ਬਣਾ ਕੇ, ਤੁਸੀਂ ਉਹ ਡੱਕਾ ਨਹੀਂ ਤੋੜਦੇ।
ਆਪੇ ਬਣਾਉਂਦੀ ਸੀ ਸਾਰਾ ਕੁਛ।
ਹੁਣ ਤੁਸੀਂ ਉਹਦੇ ਘਰੇ ਆਈ ਵੀ ਸੱਤਿਆਨਾਸ਼ ਕੀਤਾ ਪਿਆ। ਹੁਣ ਉਹ ਕਹਿੰਦੀ ਮੇਰਾ ਚਾਹੇ ਵੀਰ ਬਣ ਕੇ, ਭਰਾ ਬਣ ਕੇ, ਪੁੱਤ ਬਣ ਕੇ, ਕਹਿੰਦੀ ਮੈਨੂੰ ਛੱਡਿਆ।
ਛੱਡਿਆ।
ਮੇਰੇ ਤਾਂ ਹੁਣ ਕਹਿੰਦਾ ਬਹਾਨੇ ਲਾਈ ਜਾਂਦੀ ਆ ਬੱਕਰੀਆਂ ਦੇ, ਮੇਮਣਿਆਂ ਦੇ। ਹੋਰ ਹੁਣ ਯਾਰ ਕਿਆ ਕਰੇ ਉਹ?
ਸਿੱਧਾ ਕਹੇ ਵੀ ਤੁਸੀਂ ਤੰਗ ਕਰਦੇ ਆ ਵੀ ਮੈਂ ਛੱਡਿਆ ਉਹ।
ਸਿੱਧਾ ਕਹਿ ਨਹੀਂ ਸਕਦੀ, ਮਜਬੂਰੀ ਆ ਵਿਚਾਰੀ ਦੀ, ਕੁੜੀ ਦਾ ਵਿਆਹ ਕਰਨਾ ਹੁਣ ਇੱਥੇ ਉਹਨੇ, ਤਾਂ ਕਰਕੇ ਹੁਣ ਬੱਕਰੀਆਂ ਦਾ ਮੇਮਣੇ ਦਾ ਬਹਾਨਾ ਲਾਉਂਦੀ ਮੈਂ ਕਿਹੜੇ ਕਿਹੜੇ ਛੱਡਿਆ।
ਕਹਿ ਨਹੀਂ ਸਕਦਾ।
ਪਤਾ ਕਾਹਦੇ? ਇੱਕ ਤਾਂ ਉੱਥੇ ਜਲੂਸ ਕੱਢੀ ਜਾਂਦੇ ਉਹਦਾ ਵਿਚਾਰੀ ਦਾ, ਇੱਕ ਉਹ ਤੋਂ ਕੰਮ ਕਰਾਈ ਜਾਂਦੇ ਆ।
ਕੱਢੀ ਜਾਂਦੇ ਆ।
ਉਹ ਤਾਂ ਵਿਚਾਰੀ ਹੁਣ ਚੱਲੀ ਮਾਮੀ, ਉਹ ਚੱਲੀ, ਉਹ ਤਾਂ ਕਹਿੰਦਾ ਮੈਨੂੰ ਬਹਾਨੇ ਲਾਈ ਜਾਂਦੇ ਕਿਹੜੇ ਕਿਹੜੇ ਛੱਡਿਆ ਮੈਨੂੰ ਤੂੰ ਐਨਾ ਕਹਿੰਦਾ ਉਹ ਤੰਗ ਹੋ ਜੂਗਾ।
ਮਾਮੀ ਵੀ ਚੱਲੀ। ਤਾਂ ਸ਼ੁਕਰ ਭੈਣੇ ਮਾਮੀ ਏ, ਤੂੰ ਚੱਲੀ ਆ।
ਚਲੋ ਵਧੀਆ ਯਾਰ, ਆਪਦੇ ਘਰੇ ਜਾਊਗੀ। ਇੱਕ ਹੋਰ ਵੀ ਚੱਕਰ ਆ, ਆਪਾਂ ਆਪਣੇ ਘਰੇ ਚਾਹੇ ਜੂਠੇ ਭਾਂਡੇ ਮਾਂਜੀ ਜਾਈਏ, ਆਪਾਂ ਨੂੰ ਕੋਈ ਦੁੱਖ ਨਹੀਂ ਲੱਗਦਾ। ਜਦ ਕਿ ਦੂਜਾ ਬੰਦਾ ਆਪਣੇ ਘਰੇ ਸੱਦ ਕੇ ਆਪਾਂ ਤੋਂ ਕੰਮ ਕਰਵਾਉਂਦਾ ਨਾ, ਉਹ ਬਹੁਤ ਬੁਰਾ ਲੱਗਦਾ ਤੇ ਦੇਖਣ ਵਾਲੇ ਨੂੰ ਬੁਰਾ ਲੱਗਦਾ। ਚੱਲ ਤੁਹਾਨੂੰ ਤਾਂ ਖੈਰ ਨਹੀਂ ਸ਼ਰਮ ਸ਼ਰਮ ਹੈਗੀ, ਤੁਸੀਂ ਤਾਂ ਜਿੱਦਾਂ ਦੇ ਆਪ ਤੁਸੀਂ ਉਦਾਂ ਦੂਜੇ ਨੂੰ ਸਮਝ ਲੈਂਦੇ ਆ, ਠੀਕ ਹੈ ਨਾ।
ਸਮਝ ਲੈਂਦੇ ਆ।
ਹੁਣ ਸੁੱਖੋ ਭੈਣ ਜੀ ਦੀ ਐਂਟਰੀ ਦੇਖੋ ਵੱਜਦੀ ਹੈ ਵਿੱਚ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਉਹ
ਅੱਛਾ ਜੀ,
ਹੀ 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 ਦੰਦ ਕੱਢ ਕੇ ਨੇਤਰ ਦੇ ਨਾਲ ਐ ਕਰਕੇ ਹੀ ਹੀ ਆ।
ਉਹ ਤੇ ਜੁੜ ਕੇ ਬਹਿ ਗਈ ਦੱਸ। ਉਹਨੂੰ ਵੀ ਮੈਨੂੰ ਲੱਗਦਾ ਆਪਣੇ ਇਹਨੇ ਵੀ ਜੂਠ ਖਾ ਲਈ ਆਪਣੇ ਮੁੱਛੜ ਦੇ ਜਵਾਈ ਦੀ।
ਹਾਂ ਹਾਂ,
ਦੀ ਸਵੇਰੇ ਉੱਠ ਕੇ ਕੰਮ ਨਿਬੇੜਨਾ, ਬਸ ਦੁਪਹਿਰ ਤੱਕ ਨਾਲੇ ਕਹੀ ਜਾਣਾ ਕਿਆ।
ਆ ਕੇ ਆ ਦੇਖੋ ਜੀ, ਉਹੀ ਟੈਨਸ਼ਨ, ਕੀ ਬਣਾਉਣਾ, ਰੋਟੀ ਪਕਾਉਣੀ, ਸਬਜ਼ੀ ਬਣਾਉਣੀ ਆ, ਆਹੀ ਟੈਨਸ਼ਨ।
ਤੈਨੂੰ ਟੈਨਸ਼ਨ ਹੀ ਲੈਣੀ ਆ, ਤੂੰ ਪਕਾਂਦੀ ਤਾਂ ਹੈ ਨਹੀਂ।
ਤੈਨੂੰ ਟੈਨਸ਼ਨ ਕਾਹਦੀ? ਤੂੰ ਟੈਨਸ਼ਨ ਕੋਈ ਲੈਂਦੀ ਆ? ਅੱਜ ਤਾਂ ਤੈਨੂੰ ਕੋਈ ਦੇਖਿਆ ਨਹੀਂ ਬਣਾਉਂਦੀ ਨੂੰ।
ਸਹੀ ਗੱਲ ਆ, ਤਾਂ ਹੀ ਕਹਿੰਦੀ ਤੂੰ ਬਸ ਲਫ਼ਜ਼ ਇਸਤੇਮਾਲ ਕਰ, ਟੈਨਸ਼ਨ ਦਾ ਹੱਥ ਨਹੀਂ ਹਿਲਾਣੇ, ਦਿਮਾਗ ਹੀ ਹਿਲਾਣਾ।
ਹਾਂ ਹਾਂ, ਜਾਂ ਤੇਰੇ ਘਰ ਵਾਲਾ, ਜਾਂ ਆ ਹੁਣ ਮਾਮੀ ਰੱਖੀ ਸੀ, ਉਹਦਾ ਤੁਸੀਂ ਗੂੰ ਕੱਢ ਕੇ ਰੱਖਿਆ, ਨੌਕਰਾਣੀ ਬਣਾ ਕੇ ਰੱਖੀ, ਠੀਕ ਆ।
ਨੌਕਰਾਣੀ ਬਣਾਈ ਪੂਰੀ ਇਹਨਾਂ ਨੇ।
ਜਾਂ ਮਾਮੀ ਜਾਂ ਸੰਦੀਪ ਜਾਂ ਨੇਤਰ ਜਾਂ ਵਿੱਕੀ, ਤੂੰ ਤਾਂ ਕੁਛ ਕਰਦੀ ਹੈ ਨਹੀਂ।
ਢਿੱਡ ਬੜੀ ਜਿਹੀ ਨਾ ਹੋਵੇ ਤਾਂ।
ਇੱਕ ਬੰਦੇ ਨੇ ਲਿਖਿਆ, ਕਹਿੰਦਾ ਸੂਟ ਤਾਂ ਕਹਿੰਦੀ 5-5 ਹਜ਼ਾਰ ਰੁਪਏ ਵਾਲੇ ਪਾਣੇ ਆ, ਕਹਿੰਦਾ ਅੱਜ ਤੱਕ ਕਦੇ ਐ ਨਹੀਂ ਦੇਖਿਆ ਵੀ ਸਰ ਵੀ ਬਾਹ ਕੇ ਵੀਡੀਓ ਸਾਹਮਣੇ ਆ ਜਾਵੇ, ਕਦੇ ਕਹਿੰਦਾ ਮੂੰਹ ਸਿਰ ਵੀ ਧੋ ਲਿਆ ਕਰ।
ਵੀਡੀਓ ਜਿੱਦਣ ਇਹਨਾਂ ਨੇ ਘੇ ਲਿਆ ਕੇ ਉਦਣ ਸੁੱਖ ਉਹਦੇ ਸੰਦੀਪ ਦੇ ਅੱਗੇ ਪਿੱਛੇ ਉਹ ਵੀ ਟੋਰ ਕੱਢਦੀ ਆ, ਉਦਣ ਉਹਨੇ ਵੀ ਪੂਰਾ ਜਲੂਸ ਕੱਢਿਆ।
ਹਾਂ,
ਜਿੱਦਣ ਮੈਂ ਕਹਿੰਦੀ ਕੰਮ ਕਰਨ ਵਾਲੀ ਇਹਨਾਂ ਨੇ ਸੱਦੀ ਹੁੰਦੀ ਝੀ ਦੀ, ਉਹ ਹਾਲੇ ਦਾ ਉਦਣ ਸੰਦੀਪ ਦਾ ਸੀਗਾ ਜਿੱਦਣ ਇਹ ਘੇ ਲੈ ਕੇ ਆਇਆ, ਪਾਟਾ ਪੁਰਾਣਾ ਜਿਹਾ ਦੁਪੱਟਾ, ਪੁਰਾਣਾ ਜਿਹਾ ਸੂਟ ਪਾ ਕੇ ਬੈਠੀ ਸੀਗੀ। ਸਾਰਿਆਂ ਨੇ ਕਿਹਾ ਵੀ ਕੱਪੜੇ ਸੰਦੀਪ ਤੂੰ ਤਾਂ ਬਦਲ ਲੈਂਦੀ ਕਮ ਸੇ ਕਮ।
ਇਹ ਅਸੀਂ ਨਹੀਂ ਕਹਿੰਦੇ ਹੈਗੇ, comment ਆਇਆ।
ਹਾਂਜੀ, ਤੁਹਾਡੇ ਕਮੈਂਟਾਂ 'ਚ ਹੀ ਕਹਿੰਦੇ, ਉਹ ਡਿਲੀਟ ਕਰ ਦਿੰਦੇ ਆ ਇਹ।
ਹਾਂ, ਕਮ ਸੇ ਕਮ ਮੂੰਹ ਸਿਰ ਤਾਂ ਧੋ ਕੇ ਬਲੌਗ ਦੇ ਵਿੱਚ ਆ ਜਾਇਆ ਕਰੋ, ਹੈ ਜਦੋਂ ਮਰਜ਼ੀ ਦੇ ਲਾ ਸਿਰ ਤੇਰਾ ਖਿਲ ਰਿਹਾ ਹੁੰਦਾ। ਇੱਕ ਦੋ ਵਾਰ ਸਾਰਿਆਂ ਨੇ ਕਿਹਾ, ਕਹਿੰਦੇ ਦੁਪੱਟਾ ਤਾਂ ਬਦਲ ਲਿਆ ਕਰ, ਉਹ ਹੁਣ ਦੁਪੱਟਾ ਬਦਲਣ ਲੱਗ ਗਈ ਆ।
ਸਿਰ ਖਿੰਡੀ ਜਿਹੀ ਨਾ ਹੋਵੇ ਤਾਂ।
ਸੂਟ ਤੁਸੀਂ ਕਹਿੰਦੇ 5000 ਰੁਪਏ ਵਾਲਾ ਤੂੰ ਪਾਣੀ ਆ, ਸਾਨੂੰ ਨਹੀਂ ਪਤਾ ਜਿਹੜਾ ਸੂਟ ਤੂੰ ਪਾਇਆ ਹੁੰਦਾ, ਮੈਨੂੰ ਤਾਂ ਲੱਗਦਾ 300 ਰੁਪਏ ਤੋਂ ਵੱਧ ਵੀ ਹੁੰਦਾ ਹੋਊਗਾ।
ਹਾਂ, ਕਦੇ ਵੀ ਨਹੀਂ ਦੇਖਿਆ।
5000 ਵਾਲਾ ਸੂਟ ਪਤਾ ਕਿੱਦਾਂ ਦਾ ਹੁੰਦਾ ਆ?
ਮੂੰਹੋਂ ਬੋਲਦਾ।
ਮੂੰਹੋਂ ਬੋਲਦਾ ਪਾਇਆ 5000 ਵਾਲਾ ਸੂਟ। ਆ ਨਾਲੇ ਹੁਣ ਤੂੰ ਜਿਹੜਾ ਪਾ ਕੇ ਬੈਠੀ ਆ ਇਹ 5000 ਰੁਪਏ ਵਾਲਾ, ਵੱਧ ਤੋਂ ਵੱਧ 300 ਰੁਪਏ ਸੂਟ ਜਿਹੜਾ 502 ਆਉਂਦੇ ਆ, ਉਹ ਸੂਟ ਪਾਈ ਫਿਰਦੀ।
ਸਿਰ ਖਿੰਡੀ 500 ਦਾ ਕਹੀ ਜਾਂਦੀ ਹੈ।
ਐਵੇਂ ਨਾ ਗੱਪਾਂ ਰੋੜੀ ਜਾ ਕੋ ਸਾਰੀ ਦਿਹਾੜੀ, ਅੱਛਾ ਫੁਕਰੀਆਂ ਮਾਰਦੇ ਰਹਿੰਦੇ ਆ।
ਫੁਕਰੀਆਂ ਨੇਤਰ ਵਾਂਗੂ, ਜਿੱਦਾਂ ਕੁੜੀ ਕਹਿੰਦੀ ਪਾਪਾ ਅਸੀਂ ਐਡਜਸਟ ਵੀ ਕਰਨਾ ਹੁੰਦਾ ਨਾ ਪੈਸਿਆਂ ਦਾ, ਤਾਂ ਸਾਨੂੰ ਹਨੇਰਾ ਹੋ ਗਿਆ। ਤੁਸੀਂ ਕਹਿੰਦੇ ਜਿੱਦਾਂ ਹੁਣ 10,000 ਰੁਪਏ ਸਾਨੂੰ ਦੇ ਕੇ ਤੋਰਿਆ, ਨੇਤਰ ਨੂੰ ਪਤਾ ਲੱਗ ਗਿਆ ਕੈਮਰਾ ਆਉਣਾ, 10,000 ਮੈਂ ਤਾਂ 50,000 ਕਹਿੰਦਾ ਦੇ ਕੇ ਤੋਰਿਆ ਤੁਹਾਨੂੰ।
ਹਾਂ
ਦੇਖ ਲਓ ਤੁਸੀਂ ਫੁਕਰੀਆਂ ਤਾਂ ਮੈਂ ਕਹਿੰਦੀ ਹਾਂ, ਮੈਂ ਕਹਿੰਦੀ ਛੱਡੋ ਨਾ ਤੁਸੀਂ, ਬੇਦਾਦਿਆਂ ਤੋਂ ਬਾਹਰੀਆਂ ਮਾਰਦੇ ਆ।
ਹਾਂ, ਕੰਮ ਦੀਆਂ ਗੱਲਾਂ, ਮੈਨੂੰ ਕੰਮ ਦੀ ਟੈਨਸ਼ਨ ਆ ਹੈ। ਉਹ ਨੇਤਰ ਬੈਠਾ ਵਿਚਾਰਾ ਰੋਟੀਆਂ ਪਕਾਉਣ ਨੂੰ ਹੈ, ਤੂੰ ਨਾ ਟੈਨਸ਼ਨ ਲਿਆ ਕਰ, ਤੂੰ ਕਮ ਸੇ ਕਮ ਉਹਦਾ ਨਹਾ ਧੋ ਲਿਆ ਕਰ, ਸਿਰ ਸੁਰ ਵਾਹ ਲਿਆ ਕਰ, ਬਾਕੀ ਤਾਂ ਟੈਨਸ਼ਨ ਕਾਹਦੀ ਆ?
ਤੂੰ ਨਾ ਟੈਨਸ਼ਨ ਲੈ, ਤੇਰੀਆਂ ਰੋਟੀਆਂ ਪੱਕ ਜਾਣੀਆਂ।
ਸੰਦੀਪ ਬੈਠੀ ਆ, ਉਹ ਪਕਾਉਂਦੀ ਆ, ਕੱਪੜੇ ਵਿੱਕੀ ਧੋਂਦਾ ਆ, ਤੂੰ ਤਾਂ ਸਿਰਫ ਕੀ ਕਰਦੀ ਆ, ਟੋਂਚਾ ਮਾਰਦੀ ਆ ਅਗਲਿਆਂ ਦੇ ਆ।
ਬਸ ਸਹੀ ਗੱਲ।
ਮੈਂ ਕਹਿੰਦਾ ਉਹ ਜਿਹੜੀ ਮਾਸੀ ਤੇ ਏਦਾਂ ਟੋਂਚਾ ਮਾਰੀਆਂ, ਬਹੁਤ ਭੈੜਾ ਲੱਗਿਆ, ਬਹੁਤ ਬੁਰਾ ਲੱਗਿਆ ਜਿੱਦਾਂ ਟੋਂਚਾ ਮਾਰ।
ਇਹ ਵੀ ਨਾਲੇ ਰਲੀ ਹੋ ਸੀਗੀ।
ਹਾਂ, ਕਦੇ ਕੁੜੀ ਦੱਸਣ, ਕਦੇ ਕੁੱਤਾ ਦੰਦ ਚੱਕ ਕੇ ਲੈ ਗਿਆ, ਐ ਤਾਂ ਸਿਆਣੇ ਨੂੰ ਬੋਲੀਦਾ ਹੁੰਦਾ। ਹਜੇ ਤੂੰ ਕਹਿੰਦੀ ਮੈਂ ਟੈਨਸ਼ਨ ਆ ਰੋਟੀ ਪਕਾਉਣ ਦੀ ਨਾ।
ਬੇਅਕਲ ਟੱਬਰ ਇਹ ਨਾ ਹੋਵੇ ਤਾਂ ਸਹੀ ਗੱਲ ਆ, ਬੇਸ਼ਰਮਾਂ ਨੂੰ ਸ਼ਰਮ ਇਹ ਹੈ ਨਹੀਂ ਇਹਨਾਂ ਨੂੰ।
ਹਾਂ, ਬਲੌਗ ਬਣਾਉਣ ਦੇ, ਹਾਂ ਬਲੌਗ ਬਣਾਉਣ ਦੇ ਬਹਾਨੇ ਐ ਕਰਕੇ ਆ ਗਈ, ਹੀ ਹੀ ਹੀ, ਉਹੀ ਟੈਨਸ਼ਨ ਲੈ।
ਉਹੀ ਟੈਨਸ਼ਨ ਬਸ।
ਗੱਪਾਂ ਘੱਟ ਰੋੜਿਆ ਕਰ ਥੋੜੀ। ਜਦੋਂ ਮਰਜ਼ੀ ਦੇਖ ਲਓ ਬਲੌਗ ਦੇ ਵਿੱਚ ਇਹਨਾਂ ਕੋਲੇ ਨਾ ਸਿਰਫ ਖਾਣ ਦੀ ਗੱਲ, ਆਹ ਬਣਾਇਆ, ਸ਼ਿਮਲਾ ਮਿਰਚ ਬਣਾਈ ਆ, ਕਦੇ ਕੁਛ ਕੁਛ ਬਣਾ ਲਿਆ, ਕਦੇ ਏਦਾਂ ਨਹੀਂ ਦੇਖਿਆ ਇਹਨਾਂ ਨੇ ਵੀ ਕੋਈ ਹੋਰ ਹੀ ਬਲੌਗ ਦੇ ਵਿੱਚ ਜਿੱਦਾਂ ਮਤਲਬ ਕੋਈ ਗੱਲਬਾਤ ਦੱਸਦੀ ਏਦਾਂ ਦੀ, ਭਾਸ਼ਣ ਦਿੰਨਾ, ਤੂੰ ਸਟੇਜ ਸੈਕਟਰੀ ਬਣਿਆ ਫਿਰਦਾ ਹੁੰਨਾ, ਸਟੇਜ ਤੇ ਚੜ੍ਹ ਕੇ ਲੋਕਾਂ ਨੂੰ ਦੱਸਦਾ ਵੀ ਏਦਾਂ ਏਦਾਂ ਕਰਿਆ ਕਰੋ। ਬਲੌਗ ਦੇ ਵਿੱਚ ਵੀ ਦੱਸ ਦਿਆ ਕਰੋ। ਬਲੌਗ ਦੇ ਵਿੱਚ ਸਭ ਕੀ ਹੁੰਦਾ, ਖਾਣ ਦੀ ਗੱਲ।
ਖਾਂ ਬੁੜੀਆਂ 'ਚ ਵੜ ਕੇ ਬਹਿ ਜਾਂਦਾ ਇਹ।
ਹਾਂ, ਕਮੈਂਟ ਵਾਲਾ ਕਹਿੰਦਾ ਨਹੀਂ, ਕਹਿੰਦਾ ਜਨਾਨੀਆਂ 'ਚ ਵੜ ਕੇ ਹਰ ਟਾਈਮ ਬੈਠਾ ਰਹਿੰਦਾ ਆ।
ਹਾਂਜੀ। ਹਾਂ, ਸੁੱਖੋ ਨੂੰ ਕਹਿੰਦਾ ਤੈਨੂੰ ਕਾਹਦੀ ਟੈਨਸ਼ਨ, ਤੂੰ ਕਹੀ ਜਾਂਦਾ ਟੈਨਸ਼ਨ, ਨਕੰਮੀਆਂ ਜਨਾਨੀਆਂ, ਕਹਿੰਦਾ ਨਕੰਮੇ ਤੁਹਾਡੇ ਬੰਦੇ ਆ।
ਹਾਂ,
ਨੇਤਰ ਕਹਿੰਦਾ ਹਰ ਟਾਈਮ ਬੁੜੀਆਂ 'ਚ ਬਹਿ ਕੇ ਖਾਣ ਦੀਆਂ ਗੱਲਾਂ ਕਰਦਾ ਰਹਿੰਦਾ ਹੈ।
ਬੁੜੀਆਂ 'ਚ ਵੜ ਕੇ ਜਿੱਦਾਂ ਨੂੰ ਉਹ ਜਾਂਦੀਆਂ ਐ ਕਰਦੀਆਂ ਰਸੋਈ ਦੇ ਵਿੱਚ, ਮਗਰ ਰਸੋਈ ਦੇ ਵਿੱਚ ਵੜ ਜਾਂਦਾ, ਕਦੇ ਪੰਜਾਬੀ ਗਾਣੇ ਜਮਲਾ ਜੱਟ ਬਣ ਜਾਂਦਾ ਇਹ, ਕਦੇ ਹੀਰ ਰਾਂਝਾ ਬਣ ਜਾਂਦੇ ਆ।
ਹਾਂਜੀ। ਟਿਚਕ ਟਿਚਕ ਕਰਦਾ ਮਗਰੇ ਆਪ। ਹਾਂ,
ਤੁਸੀਂ ਸ਼ਰਮ ਵਾਲੀ ਤੁਹਾਡੇ ਕੋਲ, ਮੈਂ ਕਹਿੰਦਾ ਸਾਰੀ ਹੱਦਾਂ ਤੁਸੀਂ ਪਾਰ ਕੀਤੀਆਂ ਪਈਆਂ ਆ।
ਪਾਰ ਕੀਤੀਆਂ ਆ।
ਕਬੀਲਦਾਰ ਜਿਹੜੀ ਤੁਹਾਡੇ ਕੋਲ ਗੱਲ ਕੋਈ ਹੁੰਦੀ ਨਹੀਂ ਹੈਗੀ।
ਹੁੰਦੀ ਨੀ।
ਜਦੋਂ ਮਰਜ਼ੀ ਦੇਖ ਲਓ, ਜਿਹੜੇ ਆਹ ਨਹੀਂ ਹੁੰਦੇ ਲੜੂ ਫੜੂ ਜਿਹੇ, ਐਦਾਂ ਦੀਆਂ ਗੱਲਾਂ ਤੁਸੀਂ ਕਰਦੇ ਰਹਿੰਦੇ ਆ।
ਹਾਂ, ਸਹੀ ਗੱਲ ਆ ਜੀ, ਸਹੀ ਗੱਲ ਆ, ਸਹੀ ਗੱਲ ਆ।
ਤੀਵੀਂ ਆਦਮੀ ਕਦੇ ਸੁੱਖੋ ਕਹਿੰਦੇ, ਕਦੇ ਤੂੰ ਕਹਿੰਦਾ ਮੇਰੇ ਨਾਲ ਰੁੱਸ ਗਈ ਆ, ਮੈਂ ਤਾਂ ਬੋਲਦੀ ਨਹੀਂ ਹੈਗੀ, ਮੈਂ ਉਹਦੇ ਕਰਕੇ ਗਾਣਾ ਲਵਾਇਆ ਫੋਨ ਦੇ ਉੱਪਰ।
ਹਾਂਜੀ। ਹੂੰ ਹੂੰ। ਨਹੀਂ, ਪਹਿਲਾਂ ਇੱਕ ਗੱਲ ਦੱਸੋ, ਤੁਹਾਨੂੰ ਕਮ ਸੇ ਕਮ ਕਿੰਨੀਆਂ ਲਾਹਨਤਾਂ ਪੈਂਦੀਆਂ, ਕੀ ਗੱਲ ਉੱਪਰ ਦੀ ਲੰਘਾ ਦਿੰਦੇ ਆ ਤੁਸੀਂ? ਇੱਥੇ ਦਿਮਾਗ ਤੇ ਨਹੀਂ ਅਸਰ ਕਰਦੀਆਂ ਵੀ ਅਸੀਂ ਥੋੜਾ ਬਹੁਤਾ ਹੀ ਅਸਰ ਕਰ ਲਈਏ, ਥੋੜਾ ਬਹੁਤਾ ਆਪਣੇ 'ਚ ਸੁਧਾਰ ਲਿਆਈਏ ਵੀ ਸਾਨੂੰ ਕਿੰਨੇ ਲੋਕੀ ਲਾਹਨਤਾਂ ਪਾਉਂਦੇ ਆ।
ਇਹਨਾਂ ਨੂੰ ਫਰਕ ਹੈ ਨਹੀਂ ਕੋਈ।
ਕਮੈਂਟਾਂ ਵਿੱਚ ਵੀ ਤੁਹਾਨੂੰ ਲਾਹਨਤਾਂ ਪੈਂਦੀਆਂ, ਰੋਸਟਰਾਂ ਵੱਲੋਂ ਵੀ ਤੁਹਾਨੂੰ ਲਾਹਨਤਾਂ ਪੈਂਦੀਆਂ ਆ।
ਜਿਹੜਾ ਜੋ ਵਧੀਆ ਲੱਗਿਆ ਚੱਲਦਾ ਜੀ ਕੋ।
ਇਹ ਹਰੀ ਵਾਲੀ ਆਂਟੀ ਆ, ਇੱਕ ਉਹ ਬੈਠੀ ਆ ਵੜ ਕੇ ਚੜ੍ਹ ਕੇ ਬੈੱਡ ਦੇ ਉੱਪਰ, ਇੱਕ ਇਹਨਾਂ ਦੀ ਜਿਹੜੀ ਆਹ ਦੂਜੀ ਮਾਮੀ ਆ, ਉਹ ਤਾਂ ਬੋਲਦੀ ਚੁੱਪ ਕਰਕੇ ਉਹ ਬੈਠੀ ਆ, ਇੱਕ ਸੁੱਖੋ ਬੈਠੀ ਆ।
ਹਾਂਜੀ। ਹੂੰ। ਅੱਛਾ। ਅੱਛਾ।
ਬਿਨਾਂ ਮਤਲਬ ਦੰਦ ਕੱਢੀ ਜਾਂਦੇ, ਬਿਨਾਂ ਮਤਲਬ ਦੰਦ ਕੱਢੀ ਜਾਂਦੇ, ਮੂੰਹ ਨਹੀਂ ਧੋਤਾ, ਸਿਰ ਨਹੀਂ ਧੋਤਾ।
ਚਾਬੀ ਦੇਤੀ।
ਹਾਂ, ਉਹਨੂੰ ਕਹਿੰਦੀ ਮੈਂ ਤਾਂ
ਸਾਡੇ ਨਾਲ ਕੱਲੀ ਨਾਲ ਜਾ ਕੇ ਸ਼ਾਪਿੰਗ ਕਰਕੇ ਆਉਣੀ ਆ, ਕੱਲੀ ਨਾਲ।
ਸਾਡੇ ਚੱਲ ਦੇਖਦੇ ਹਾਂ, ਠੀਕ ਹੈ, ਚੱਲ।
ਤੇਰੇ ਨਾਲ ਜਾਣਾ ਸੂਟ ਲੈਣ।
ਹਰੀ ਵਾਲੀ ਕਹਿੰਦੀ।
ਨਾ ਨਾ ਨਾ, ਸੁੱਖੋ ਕਹਿੰਦੀ ਮੈਂ ਤੇਰੇ ਨਾਲ ਜਾਣਾ ਸੂਟ ਲੈਣ, ਆਪਾਂ ਦੋਨਾਂ ਨੇ ਜਾਣਾ, ਹੋਰ ਨੀ ਨਾਲ ਕਿਸੇ ਲੈ ਕੇ ਜਾਣਾ।
ਹਾਂਜੀ। ਨਹੀਂ, ਕਿੰਨ ਕਹਿੰਦੀ, ਕਿੰਨਾ ਸੁੱਕਾ?
ਨੇਤਰ ਨੂੰ ਕਹਿੰਦੀ ਆ, ਹਾਂ ਵੀ ਆਪਾਂ ਦੋਨਾਂ ਨੇ ਜਾਣਾ ਸ਼ਾਪਿੰਗ ਕਰਨ, ਦੋਨਾਂ ਨੇ ਜਾਣਾ।
ਅੱਛਾ, ਮੈਂ ਇਹ ਬਲੌਗ ਨਹੀਂ ਦੇਖਿਆ ਇਸ ਕਰਕੇ। ਓ ਮਾਈ ਗੋਡ, ਨੇਤਰ ਦੇ ਨਾਲ ਜਾਣਾ ਸ਼ਾਪਿੰਗ ਕਰਨ, ਉਹ ਹਸਬੈਂਡ ਵਾਈਫ।
ਹਾਂ,
ਬਾਅਦ ਚ ਹੋਇਆ ਅਸੀਂ ਇੱਕ ਦੂਏ ਦਾ ਸਿਰ ਪਾੜ ਕੇ ਹੀ ਆਉਂਗੇ।
ਉਹ ਦੇਖ ਲੈਂਦੇ ਆ ਫਿਰ।
ਓਏ ਹੋਏ ਹੋਏ ਹੋਏ।
ਜ਼ਿਆਦਾ ਕਹਿੰਦੀ ਫਿਰ ਆਪਾਂ ਉੱਥੇ ਜਾ ਕੇ ਇੱਕ ਦੂਜੇ ਦਾ ਸਿਰ ਪਾੜਾਂਗੇ ਜਾਂ ਫਿਰ ਕੁਛ ਆਪਾਂ ਲੈ ਕੇ ਆਵਾਂਗੇ। ਦੱਸ, ਤੁਸੀਂ ਘਰੇ ਪਾੜ ਦੋ ਪਹਿਲਾਂ, ਜ਼ਰੂਰ ਉੱਥੇ ਬਾਜ਼ਾਰ ਦੇ ਵਿੱਚ ਜਾ ਕੇ ਖਲਾਰੇ ਪਾਣੇ ਆ, ਜਲੂਸ ਦਿਖਾ ਲੈਣਾ।
ਹੂੰ। ਹਾਂਜੀ। ਹੂੰ।
ਘਰੇ ਪਾੜੋ ਇੱਕ ਦੂਜੇ ਦਾ, ਫਿਰ ਚੱਲ ਜਾਓ ਪੱਟੀ ਪੁੱਟੀ ਕਰਕੇ ਸੂਟ ਸਾਟ ਲੈਣਾ।
ਹਾਂ, ਹੈ ਨਹੀਂ ਬੇਸ਼ਰਮਾ ਪੂਰੇ।
ਪਰ ਇਹਦਾ ਫਰਕ ਵੀ ਹੈ ਨਹੀਂ ਕੋਈ। ਕੈਮਰਾ ਚੱਲਣਾ ਚਾਹੀਦਾ, ਚਾਹੇ ਬਾਜ਼ਾਰ ਵਿੱਚ ਚੱਲ ਪਵੇ ਉੱਥੇ ਵੀ ਕੋਈ ਫਰਕ ਹੈ ਨਹੀਂਗਾ, ਚਾਹੇ ਘਰੇ ਚੱਲ ਪਵੇ ਇੱਥੇ ਵੀ ਕੋਈ ਫਰਕ ਹੈ ਨਹੀਂਗਾ।
ਹੂੰ। ਫਰਕ ਨਹੀਂ ਹੈਗਾ।
ਕਿਉਂਕਿ ਇਹਨਾਂ ਨੇ ਤਾਂ ਕਹਿਣ ਦਾ ਮਤਲਬ ਆ ਹਫ਼ਤੇ ਵਿੱਚ 4 ਕੁ ਦਿਨ ਹੁੰਦੇ ਆ, 2 ਕੁ ਦਿਨ ਹੁੰਦੇ ਜੋ ਸੁੱਖੋ ਦੰਦ ਕੱਢਦੀ ਆ, ਆਪਾਂ ਕੱਢਦੇ, ਅਸੀਂ ਤਾਂ ਮੂੰਹ ਦੇ ਉੱਪਰ 12 ਹੀ ਵੱਜੇ ਹੁੰਦੇ ਆ।
12 ਦੇ ਹਾਂ ਜੀ, ਜਿੱਥੇ ਜਿੱਥੇ ਦੇ ਇਹਦੀ ਗੱਲ ਚੱਲ ਪਵੇ ਵੀ ਹਾਂ ਸੁੱਖੋ ਜੋ ਕਹਿੰਦੀ ਉਦਾਂ ਹੀ ਹੋਣਾ, ਉੱਥੇ ਤਾਂ ਖਿਲੀਆਂ ਪਾਉਂਦੀ ਆ।
ਹਾਂ ਹਾਂ ਹਾਂ
ਜਿੱਥੇ ਇਹਨੂੰ ਪਤਾ ਲੱਗ ਜਾਵੇ ਵੀ ਇੱਥੇ ਮੇਰੀ ਗੱਲ ਜੋ ਮੈਂ ਕਿਹਾ ਉਹਦੇ ਉਲਟ ਕਰਦੇ ਆ, ਬਸ ਉੱਥੇ 12 ਪੂਰੇ ਵੱਜ ਜਾਂਦੇ ਆ ਜਿੱਦਣ ਇਹਦਾ।
ਹਾਂ।
10 ਸੂਟ ਸੁਖਬੀਰ ਦਸੇ ਸਵਾਵੇ, ਰੋਜ਼ ਇੱਕ ਪਾਵੇ, ਫਿਰ ਕੱਲ ਨੂੰ ਦੂਆ ਪਾਵੇ, 10ਵੇਂ ਦਿਨ ਜਾ ਕੇ ਸੂਟ ਦੀ ਵਾਰੀ ਆਉਣੀ ਹੈ।
ਤੈਨੂੰ ਮੈਂ 10 ਸੂਟ ਲੈ ਲੈਣੇ, 20 ਸੂਟ। ਕਹਿੰਦਾ ਤੂੰ ਇੱਕ ਰੋਜ਼ ਪਾਇਆ ਕਰ, ਇੱਕ ਰੋਜ਼ ਖੋਲਿਆ ਕਰ। ਉਹ ਇੱਕੋ ਪਾ ਕੇ ਉਹ ਹਫਤਾ ਹਫਤਾ ਨਹੀਂ ਖੋਲਦੀ।
ਓਏ ਹੋਏ ਹੋਏ ਓਏ ਹੋਏ ਹੋਏ, ਰੱਬਾ ਮੇਰਿਆ, ਰੱਬ ਨੂੰ ਨਾ ਥੱਲੇ ਲਾ ਦੀ ਤੂੰ ਬਾਲਾ ਫੁਕਰਾ।
ਹਾਂ, ਇੱਕੋ ਪਾ ਕੇ ਕਹਿੰਦਾ ਘਰੇ ਤੁਹਾਨੂੰ ਕੰਮ ਕੀ ਹੁੰਦਾ
ਤੇ ਰੋਟੀਆਂ ਤੁਹਾਨੂੰ ਮੈਂ ਪਕਾ ਕੇ ਖਿਲਾਵਾਂ, ਸਬਜ਼ੀਆਂ ਤੁਹਾਨੂੰ ਮੈਂ ਬਣਾਵਾਂ, ਕੱਪੜੇ ਵੀ।
ਕੋਈ ਨਹੀਂ ਰੋਟੀਆਂ ਪੈ ਗਈਆਂ ਸੂਟਾਂ
ਰੋਟੀ ਤਾਂ ਪਕਾਈ ਹੋਣੀ ਹੈਗੀ ਤੇ।
ਹੂੰ।
ਹੁੰਦਾ ਹੈ? ਨੇਤਰਾ ਕਹਿੰਦਾ ਰੋਟੀਆਂ ਮੈਂ ਪਕਾਉਣਾ, ਦਾਲ ਸਬਜ਼ੀ ਮੈਂ ਬਣਾਉਣਾ, ਕੱਪੜੇ ਕਹਿੰਦਾ ਮੈਂ ਧੋਣਾ।
ਬੱਲੇ ਉਹ ਤੁਹਾਡੇ।
ਤੁਹਾਡੀ ਕਿਸਮਤ ਦੇ ਵਿੱਚ ਇਹੀ ਕੁਝ ਲਿਖਿਆ ਆ। ਅੱਛਾ ਹਾਂ, ਜਦੋਂ ਬੰਦਾ ਨਾ ਜਨਾਨੀਆਂ ਥੱਲੇ ਲੱਗ ਜਾਂਦਾ ਹੈ, ਬੰਦਾ ਘਰੋਂ ਬਾਹਰ ਨਹੀਂ ਨਿਕਲਦਾ, ਹਰ ਟਾਈਮ ਜਨਾਨੀਆਂ ਦੇ ਨਾਲ ਝੋਲੜੇ ਬਲੋਲੜੇ ਕਰੀ ਜਾਂਦੇ ਆ ਹਨਾ, ਫਿਰ ਉਹ ਬੰਦੇ ਘਰੇ ਬਹਿ ਕੇ ਜੁੱਤੀਆਂ ਖਾਂਦੇ ਆ।
ਮੈਂ ਕਹਿੰਦੀ ਇਹਨਾਂ ਨੂੰ ਤਾਂ ਅਵਾਰਡ ਮਿਲਣਾ ਚਾਹੀਦਾ ਆ। ਹੂੰ। ਹੂੰ। ਜੁੱਤੀਆਂ ਪੈਂਦੀਆਂ ਬਸ, ਬਾਕੀ ਲਾਹਣਤਾਂ ਜਾਂ ਜਲੀਲ ਪੂਰਾ ਕੈਮਰੇ ਦੇ ਸਾਹਮਣੇ ਹੋਵੇ ਤੇ ਜੁੱਤੀਆਂ ਬੈਕ ਕੈਮਰਾ ਪੈਂਦੀਆਂ ਇਹਨਾਂ ਦੇ।
ਹਾਂ ਹਾਂ, ਹੋਰ ਵੀ ਲੋਕ ਹੈਗੇ ਆ ਬੰਦੇ ਜਿਹੜੇ ਸਵੇਰੇ ਸ਼ਾਮ ਕੰਮ ਤੇ ਸ਼ਾਮ ਨੂੰ ਘਰੇ ਆਉਂਦੇ ਆ, ਜਨਾਨੀਆਂ ਲੱਤਾਂ ਵੀ ਘੁੱਟਦੀਆਂ ਉਹਨਾਂ ਦੀਆਂ, ਪਤਾ ਕਾ 100 ਇੱਜ਼ਤ ਹੁੰਦੀ ਆ। ਤੁਸੀਂ ਤਾਂ ਸਾਰੀ ਦਿਹਾੜੀ ਘਰੇ ਬੈਠੇ ਰਹਿਣਾ, ਠੀਕ ਆ, ਮੋਬਾਈਲ ਖੋਲ ਕੇ ਵੀਡੀਓ ਬਣਾਈ ਤੇ ਕਮਲ ਘੁੱਟੀ ਜਾਂਦੇ ਆ, ਜਿੱਧਰ ਜਨਾਨੀ ਤੁਰੀਆਂ ਮਗਰ ਮਗਰ ਤੁਰੀ ਫਿਰੀ ਜਾਂਦੇ।
ਮਗਰ ਮਗਰ।
ਆਪੇ ਤੁਸੀਂ ਭਾਂਡੇ ਧੋਣੇ ਆ, ਰੋਟੀਆਂ ਪਕਾਉਣੀਆਂ, ਸਬਜ਼ੀਆਂ ਬਣਾਉਣੀਆਂ, ਆਪੇ ਬਈ ਆਪੇ ਜਨਾਨੀਆਂ ਦਾ ਉੱਪਰ ਦਬਾਅ ਪੈਣਾ ਆ ਹੈ।
ਵਾਕਈ ਸਹੀ ਗੱਲ। ਰੋਬ ਪੈਂਦਾ, ਬਿਲਕੁਲ ਬਿਲਕੁਲ ਜੀ।
ਹੁਣ ਤੁਸੀਂ ਇਹ ਦੱਸੋ ਵੀ ਜਿਹੜਾ ਹੁਣ ਤੁਸੀਂ ਬਲੌਗ ਬਣਾਉਣੇ ਆ, ਇਹਦੇ ਵਿੱਚ ਕੀ ਤੁਸੀਂ ਕੋਈ ਸਿੱਖਿਆ ਕੋਈ ਤੁਹਾਡੇ ਵਿੱਚ ਸਿੱਖਣ ਨੂੰ ਮਿਲਦੀ ਆ ਲੋਕਾਂ ਨੂੰ?
ਕੁਛ ਵੀ ਨਹੀਂ।
ਤੁਹਾਡਾ ਬਲੌਗ ਦੇਖ ਕੇ ਜਿਹੜੇ ਹੋਰ ਜਨਾਨੀਆਂ ਲੋਕਾਂ ਦੀਆਂ ਹੈਗੀਆਂ ਨਾ, ਉਹਨਾਂ ਦੇ ਘਰੇ ਵੀ ਕਲੇਸ਼ ਹੁੰਦਾ ਹੋਊਗਾ। ਪਤਾ ਕਦੇ ਅਗਲੇ ਕਹਿੰਦੇ ਹੁਣ ਦੇਖ ਉੱਧਰ ਉਹ ਜੱਟਾਂ ਦਾ ਬੰਦਾ ਹੈ ਨੇਤਰ, ਉਹ ਸਾਰੀ ਦਿਹਾੜੀ ਕੰਮ ਕਰਦਾ ਹੈ, ਜਨਾਨੀਆਂ ਬੈਠੀਆਂ, ਤੂੰ ਵੀ ਕਰ।
ਵੀ ਤੂੰ ਵੀ ਕਰ, ਹਾਂਜੀ, ਅਗਲੇ ਘਰ ਏਦਾਂ, ਹਾਂ, ਅਸਰ ਪੈਂਦਾ।
ਆ ਮਾੜਾ ਅਸਰ ਪੈਂਦਾ ਜਨਾਨੀਆਂ ਤੇ, ਤੇ ਅੱਜ ਕੱਲ੍ਹ ਦੀ ਜਿਹੜੀ ਨਵੀਂ ਜਨਰੇਸ਼ਨ ਹੈ ਉੱਤੇ ਵੀ।
बात तो सही है।
ਠੀਕ ਆ ਬਾਈ।
ਕਦੇ ਤਾਂ ਕੁਛ ਸਿਖਾ ਲਿਆ ਕਰੋ, ਏਦਾਂ ਨਹੀਂ ਕਹਿਣਾ।
ਹਾਂ, ਕਦੇ ਤਾਂ ਕੁਛ ਕਾਲ ਦਿਆ ਕਰੋ, ਕਹਿਣਾ ਭੁੱਲ ਗਿਆ ਸੀਗਾ ਵੀ ਜਿਹੜਾ ਮਾੜਾ ਮੋਟਾ ਕਿਸੇ ਦੇ ਕੋਈ ਫਾਇਦੇ ਦਾ ਹੋਵੇ ਹਨਾ, ਤਾਂ ਹੀ ਕੀ ਪਤਾ ਅਗਲੀ ਵਾਰ ਤੇਰੇ, ਕੀ ਪਤਾ ਅਗਲੀ ਵਾਰ ਤੇਰੇ ਵੋਟਾਂ ਪੈ ਜਾਣ, ਜੋ ਕਿ ਨਵਾਂ ਗੱਲ ਦੱਸੂਗਾ, ਦੁਬਾਰਾ ਸਰਪੰਚ ਬਣ ਵੀ ਸਕਦਾ।
ਹਾਂਜੀ। ਪਰ ਨਹੀਂ, ਇਹਨਾਂ ਦੇ ਬਲੌਗਾਂ 'ਚ ਤਾਂ ਕੱਢ। ਵਧੀਆ। ਬਣ ਸਕਦਾ।
ਨਹੀਂ, ਜਿਹੜੇ ਹਿਸਾਬ ਨਾਲ ਤੁਸੀਂ ਚੱਲਦੇ ਆ ਨਾ, ਸਰਪੰਚਾਂ ਦਾ ਕੀ, ਮੈਂ ਕਹਿੰਦਾ ਤੈਨੂੰ ਕਿਸੇ ਨੇ ਪੈਂਚੀ 'ਚ ਵੀ ਨਹੀਂ ਖੜਾਉਣਾ। ਉਹ ਕੰਮ ਹੋਣਾ। ਸਾਡੇ ਪਿੰਡ ਵੋਟਾਂ ਪਈਆਂ ਸੀਗੀਆਂ ਇੱਕ ਵਾਰ, ਤੇ ਮੈਂ ਗੱਲ ਦੱਸਦਾ ਹੁਣ ਸੁਣ ਲਿਓ, ਤੁਸੀਂ ਕਹਿਣਾ ਫਿਰ ਲੰਬੀ ਖਿੱਚਦਾ ਗੱਲ ਨੂੰ।
ਅੱਛਾ ਜੀ।
ਸਾਡੇ ਪਿੰਡ ਵੋਟਾਂ ਪਈਆਂ ਤੇ ਵੋਟਾਂ ਦੇ ਵਿੱਚ ਉਹ ਘਰ ਦੇ 4 ਮੁੰਡੇ ਸੀ, 4 ਜਨਾਨੀਆਂ ਸੀਗੀਆਂ, ਠੀਕ ਆ, ਦੋ ਬੁੜਾ ਬੁੜੀ ਆਪ 10 ਜਾਣੇ ਸੀਗੇ।
ਹੂੰ।
ਸਰਪੰਚੀ 'ਚ ਖੜ ਗਿਆ, ਸਰਪੰਚੀ 'ਚ ਖੜ ਗਿਆ, ਵੋਟਾਂ ਪਈਆਂ ਸਾਰੇ 6, ਉਹ ਕਹਿੰਦਾ ਸਾਲੇ ਘਰ ਦੇ ਤਾਂ ਮੈਨੂੰ ਪਾ ਦਿੰਦੇ, ਬਾਹਰ ਦਾ ਕਿਸੇ ਨੇ ਕੀ ਪਾਣੀਆਂ ਸੀਗੀਆਂ।
ਆਹੋ, ਹਾਂਜੀ।
ਚਾਰ ਨੌਹਾਂ ਨੇ ਇਹਨੂੰ ਵੋਟ ਨਹੀਂ ਪਾਈ ਉਹਨਾਂ ਦੀ। ਆਹ ਕੰਮ ਹੁੰਦਾ ਜੇ ਤੂੰ ਏਦਾਂ ਦੀਆਂ ਗੱਲਾਂ ਕਰੀ ਗਿਆ, ਜੇ ਵੋਟਾਂ 'ਚ ਤੂੰ ਖੜ ਗਿਆ ਕਿਸੇ ਦਿਨ, ਸੰਦੀਪ ਦੇ ਸੁੱਖ ਨੇ ਵੀ ਤੇਰੇ ਵੋਟ ਨਹੀਂ ਪਾਣੀ।
ਹੋਈ ਏਦਾਂ, ਕਹਿੰਦੇ ਸੁੱਖੋ ਨੇ, ਪਤਾ ਨਹੀਂ ਸੰਦੀਪ ਨੇ, ਇੱਕ ਨੇ ਪਾਈ ਨਹੀਂ ਵੋਟ ਇਹਨੂੰ। ਪਿੱਛੇ ਜੇ ਗੱਲ ਕਰਦੇ ਸੀਗੇ, ਇਹਨਾਂ ਦੇ ਬਲੋਗਾਂ ਵਿੱਚ ਵੀ ਹੋਇਆ ਸੀਗਾ ਏਦਾਂ।
ਹਾਂ, ਬਸ ਬਸ ਬਸ। ਚਲੋ ਠੀਕ ਆ ਬਾਈ, ਹੈ ਧੰਨਵਾਦ ਬਲੌਗ ਦੇਖਣ ਲਈ। ਫਿਰ ਮਿਲਦੇ ਆਪਾਂ ਲੈ ਕੇ ਦੁਬਾਰਾ ਫਿਰ ਏਦਾਂ ਦੀ ਕੋਈ ਵੈਰਾਈਟੀ।